Waheguru ji ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ। ਹਉਮੈ ਮਮਤਾ ਮੋਹਣੀ ਮਨ ਮੁਖਾਂ ਨੂੰ ਗਈ ਖਾਏ। ਦੇਹ ਦੀ ਹਉਮੈ ਹੰਗਤਾ ਤੇ ਪਦਾਰਥਾਂ ਦੀ ਮੈਂ ਮੇਰੀ ਵਿੱਚ ਜੀਵਾਂ ਨੂੰ ਲਾਉਣ ਵਾਲੀ ਸਭ ਮੋਹਣੀ ਠੱਗਣੀ ਮਾਇਆ ਹੀ ਹੈ, ਜੋ ਮਨਮੁਖਾਂ ਬੇਮੁਖ ਪੁਰਸ਼ਾਂ ਨੂੰ ਖਾ ਗਈ ਹੈ, ਭਾਵ ਉਹਨਾਂ ਨੂੰ ਨਾਸ਼ ਕਰ ਦਿੱਤਾ ਇਸ ਨੇ। ਜੋ ਮੋਹਿ ਦੂਜੈ ਚਿਤ ਲਾਏ ਦੇ, ਤਿਨਾ ਵਿਆਪ ਰਹੀ ਲਪਟਾਏ। ਜਿਹੜੇ ਪੁਰਸ਼ ਮੋਹ ਕਰਕੇ ਦਵੈਤ ਭਾਵ ਵਿੱਚ ਆਪਣੇ ਚਿੱਤ ਮਨ ਨੂੰ ਲਾਉਂਦੇ ਹਨ, ਉਹਨਾਂ ਨੂੰ ਲਿਪਟ ਕਰਕੇ ਵਿਆਪ ਰਹੀ ਲੱਗ ਰਹੀ ਹੈ, ਭਾਵ ਚਿੰਬੜ ਕੇ ਆਪਣੇ ਅਧੀਨ ਕਰ ਲੈਂਦੀ ਹੈ। ਗੁਰ ਕੈ ਸ਼ਬਦ ਪਰਜਾਲੀਐ ਤਾ ਇਹ ਵਿੱਚ ਹੋ ਜਾਏ। ਜੇਕਰ ਇਸ ਨੂੰ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਪਰਜਾਲੀਐ ਪਰ ਵਿਸ਼ੇਸ਼ ਕਰਕੇ ਜਾਲ ਦੇਣਾ ਕਰੀਏ, ਸਾੜ ਦੇਈਏ, ਤਦ ਇਹ ਮੋਹਣੀ ਮਾਇਆ ਦੀ ਪ੍ਰੀਤੀ ਮਨ ਅੰਦਰੋਂ ਨਿਵਰਤ ਹੋ ਜਾਂਦੀ ਹੈ। ਮਨ ਤਨ ਮਨ ਹੋਵੈ ਉਜਲਾ, ਨਾਮ ਵਸੈ ਮਨ ਆਏ। ਇਸ ਠੱਗਣੀ ਮਾਇਆ ਦੇ ਨਿਵਰਤ ਹੋਣ ਕਰਕੇ ਤਨ ਸਰੀਰ ਤੇ ਮਨ ਹਿਰਦਾ ਪਵਿੱਤਰ ਸ਼ੁੱਧ ਹੋ ਜਾਂਦਾ ਹੈ ਅਤੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਆ ਕੇ ਵਸ ਜਾਂਦਾ ਹੈ। ਨਾਨਕ ਮਾਇਆ ਕਾ ਮਾਰਨ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਹੇ ਭਾਈ, ਇਸ ਮੋਹਣੀ ਮਾਇਆ ਦਾ ਮਾਰਨ ਨਾਸ਼ ਕਰਨ ਦਾ ਤਰੀਕਾ ਤਾਂ ਪਰਮੇਸ਼ਰ ਦਾ ਨਾਮ ਹੀ ਹੈ, ਪਰੰਤੂ ਇਹ ਨਾਮ ਮੁਖੀ ਗੁਰਾਂ ਜਾਂ ਗੁਰਮੁਖ ਜਨਾਂ ਦੀ ਸੰਗਤ ਕਰਕੇ ਹੀ ਪ੍ਰਾਪਤ ਕੀਤਾ ਜਾਂਦਾ ਹੈ। ਮਹੱਲਾ ਤੀਜਾ। ਇਹ ਮਨ ਕੇਤੜਿਆ ਜੁਗ ਭਰਮਿਆ, ਥਿਰ ਰਹਿ ਨ ਆਵੈ ਜਾਏ। ਹੇ ਭਾਈ, ਇਹ ਮਨ ਕੇਤੜਿਆਂ ਜੁਗ ਕਈ ਜੁਗਾਂ ਭਰਮ ਦਾ ਭਰਮਾਇਆ ਆਇਆ, ਭਟਕਦਾ ਹੀ ਫਿਰਦਾ ਰਿਹਾ ਹੈ ਤੇ ਹੁਣ ਮਨੁੱਖਾ ਜਨਮ ਵਿੱਚ ਵੀ ਪਰਮੇਸ਼ਰ ਦੇ ਨਾਮ ਵਿੱਚ ਸਥਿਤ ਨਹੀਂ ਰਹਿੰਦਾ, ਇਸ ਕਰਕੇ ਆਉਂਦਾ ਜਾਂਦਾ ਰਹਿੰਦਾ ਹੈ। ਹਰ ਭਾਣਾ ਤਾ ਪਰਮਾਇਨ, ਕਰ ਪਰਪੰਚ ਖੇਲ ਉਪਾਏ। ਜਦੋਂ ਪਰਮੇਸ਼ਰ ਦਾ ਭਾਣਾ ਹੁਕਮ ਹੋਇਆ, ਤਦ ਪਰਪੰਚ ਜਗਤ ਰੂਪੀ ਖੇਡ ਨੂੰ ਉਪਾਏ ਪੈਦਾ ਕਰਕੇ ਇਸ ਮਨ ਜੀਵਾ ਨੂੰ ਭਰਮਾਇਨ ਭਟਕਣਾ ਵਿੱਚ ਪਾ ਦਿੱਤਾ ਹੈ। ਜਾ ਹਰ ਬਖਸ਼ੇ ਤਾ ਗੁਰ ਮਿਲੈ, ਅਸਥਿਰ ਰਹਿ ਸਮਾਏ। ਜੇਕਰ ਪਰਮੇਸ਼ਰ ਆਪ ਬਖਸ਼ਣਾ ਕਰੇ ਤਦ ਪੂਰਨ ਗੁਰੂ ਮਿਲਦਾ ਹੈ। ਫਿਰ ਗੁਰਾਂ ਦੇ ਸ਼ਬਦ ਵਿੱਚ ਮਨ ਸਥਿਤ ਹੋ ਰਹਿੰਦਾ ਹੈ ਤੇ ਪਰਮੇਸ਼ਰ ਦੇ ਸਰੂਪ ਵਿੱਚ ਲੀਨ ਹੋ ਜਾਂਦਾ ਹੈ।
ਨਾਨਕ ਮਨ ਹੀ ਤੇ ਮਨ ਮਾਨਿਆ, ਨਾ ਕਿਛ ਮਰੈ ਨ ਜਾਏ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਜਦੋਂ ਗੁਰਾਂ ਦੇ ਮਨ ਮੰਤਰ ਦੁਆਰਾ ਹੀ ਨਿਸ਼ਚੈ ਕਰਕੇ ਪ੍ਰਭੂ ਦੇ ਤੇ ਉੱਤੇ ਜੀਵ ਦਾ ਮਨ ਹਿਰਦਾ ਮੰਨ ਜਾਂਦਾ ਹੈ, ਤਦ ਐਸੀ ਅਵਸਥਾ ਪ੍ਰਾਪਤ ਹੁੰਦੀ ਹੈ ਕਿ ਨਾ ਕੁਝ ਮਰਦਾ ਹੈ, ਨਾ ਹੀ ਕੋਈ ਆਉਂਦਾ ਜਾਂਦਾ ਉਤਪੰਨ ਹੁੰਦਾ। ਪੌੜੀ। ਕਾਇਆ ਕੋਟ ਅਪਾਰ ਹੈ ਮਿਲਣਾ ਸੰਜੋਗੀ। ਹੇ ਭਾਈ, ਇਹ ਕਾਇਆ ਮਨੁੱਖਾ ਸਰੀਰ ਪਾਰਾਵਾਰ ਤੋਂ ਰਹਿਤ ਬਹੁਤ ਸੋਹਣਾ ਕਿਲ੍ਹਾ ਹੈ, ਅਪਾਰ ਬੇਅੰਤ ਪ੍ਰਭੂ ਦੀ ਪ੍ਰਾਪਤੀ ਵਾਲਾ ਕਿਲ੍ਹਾ ਹੈ, ਪਰੰਤੂ ਇਸ ਦਾ ਮਿਲਣਾ ਪ੍ਰਾਪਤ ਹੋਣਾ ਸੰਜੋਗਾਂ ਚੰਗੇ ਕਰਮਾਂ ਕਰਕੇ ਹੁੰਦਾ ਹੈ। ਕਾਇਆ ਅੰਦਰ ਆਪ ਵਸ ਰਹਿਆ ਆਪੇ ਰਸ ਭੋਗੀ। ਸਭਨਾਂ ਦੀ ਕਾਇਆ ਦੇਹ ਦੇ ਵਿੱਚ ਪਰਮੇਸ਼ਰ ਆਪ ਵਸ ਰਿਹਾ ਤੇ ਆਪ ਹੀ ਸਭ ਰਸ ਸਵਾਦਾਂ ਦਾ ਭੋਗਣ ਵਾਲਾ ਹੋ ਰਿਹਾ। ਆਪ ਹੀ ਆਤਮਾ ਆਨੰਦ ਰੂਪੀ ਰਸ ਹੈ, ਆਪ ਹੀ ਉਸ ਨੂੰ ਭੋਗਣ ਵਾਲਾ ਬ੍ਰਹਮਵੇਤਾ ਹੈ। ਆਪ ਅਤੀਤ ਅਲਿਪਤ ਹੈ ਨਿਰਜੋਗ ਹਰ ਜੋਗੀ। ਆਪ ਹੀ ਮਾਇਆ ਤੋਂ ਅਤੀਤ ਅਸੰਗ ਹੈ, ਆਪ ਹੀ ਵਿਸ਼ਿਆਂ ਤੋਂ ਅਲਿਪਤ ਨਿਰਲੇਪ ਹੈ ਅਤੇ ਆਪ ਹੀ ਪਰਮੇਸ਼ਰ ਸੰਬੰਧ ਤੋਂ ਰਹਿਤ ਹੈ। ਫਿਰ ਆਪ ਹੀ ਸਭਨਾਂ ਵਿੱਚ ਜੁੜ ਰਿਹਾ ਭਾਵ ਮਿਲ ਰਿਹਾ ਹੈ। ਜੋ ਤਿਸ ਭਾਵੈ ਸੋ ਕਰੇ, ਹਰ ਕਰੇ ਸੋ ਹੋਗੀ। ਜਿਹੜਾ ਕੁਝ ਉਸ ਪਰਮੇਸ਼ਰ ਨੂੰ ਭਾਉਂਦਾ ਉਹ ਹੀ ਉਹ ਕਰਦਾ ਹੈ ਅਤੇ ਜੋ ਕੁਝ ਪ੍ਰਭੂ ਕਰਦਾ ਉਹ ਹੀ ਤਿੰਨਾਂ ਕਾਲਾਂ ਵਿੱਚ ਹੋਗੀ ਹੁੰਦਾ ਹੈ। ਹਰ ਗੁਰਮੁਖ ਨਾਮ ਧਿਆਈਐ ਲਹਿ ਜਾਹਿ ਵਿਜੋਗੀ। ਹੇ ਭਾਈ, ਮੁਖੀ ਗੁਰਾਂ ਦੁਆਰਾ ਗੁਰਮੁਖ ਬਣ ਕੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰੀਏ, ਫਿਰ ਸਾਰੇ ਵਿਜੋਗੀ ਵਿਛੋੜੇ ਦੇ ਦੁੱਖ ਲੱਥ ਜਾਣਗੇ। ਸ਼ਲੋਕ ਮਹੱਲਾ ਤੀਜਾ। ਸਤਿਗੁਰੂ ਸਾਹਿਬ ਜੀ ਗੁਰਸਿੱਖਾਂ ਦੇ ਤਾਈਂ waheguru ਗੁਰਮੰਤਰ ਦਾ ਉਪਦੇਸ਼ ਬਖਸ਼ਦੇ ਹਨ। ਵਾਹ ਵਾਹ ਆਪ ਅਖਾਏ ਦਾ ਗੁਰ ਸਬਦੀ ਸੱਚ ਸੋਏ। ਹੇ ਭਾਈ, ਉਹ ਸੱਚਾ ਪਰਮੇਸ਼ਰ ਗੁਰਾਂ ਦੀ ਉਪਦੇਸ਼ ਦੁਆਰਾ ਗੁਰ ਸ਼ਬਦੀਆਂ ਦੇ ਪਾਸੋਂ ਆਪੇ ਹੀ waheguru waheguru ਅਖਵਾ ਰਿਹਾ ਹੈ। ਵਾਹ ਵਾਹ ਸਿਫਤ ਸਲਾਹ ਹੈ ਗੁਰਮੁਖ ਬੂਝੈ ਕੋਇ। ਵਾਹ ਵਾਹ ਤੋਂ ਭਾਵ ਅਚਰਜ waheguru waheguru ਮੰਤਰ ਦਾ ਜਾਪ ਕਰਨਾ ਹੀ ਸਿਫਤ ਸਿਫਤੀ ਪਰਮੇਸ਼ਰ ਦੀ ਸ਼ਲਾਘਾ ਕਰਨੀ ਹੈ। ਸਿਫਤ ਇਕੱਲਿਆਂ ਬੈਠ ਕਰਕੇ ਭਾਉ ਭਗਤੀ ਕਰਨੀ ਤੇ ਸਲਾਹ ਸੰਗਤ ਵਿੱਚ ਬੈਠ ਕੇ ਕੀਰਤਨ ਭਗਤੀ ਹੈ। ਸੋ ਇਸ ਗੱਲ ਨੂੰ ਕੋਈ ਗੁਰਮੁਖ ਜਨ ਹੀ ਗੁਰਾਂ ਦੁਆਰਾ ਬੂਝੈ ਸਮਝਦਾ ਹੈ। ਵਾਹ ਵਾਹ ਬਾਣੀ ਸੱਚ ਹੈ ਸੱਚ ਮਿਲਾਵਾ ਹੋਏ।
ਜੋ waheguru ਉਚਾਰਨ ਕਰਨਾ ਹੈ, ਇਹ ਸੱਚੀ ਬਾਣੀ ਹੈ। ਇਸ ਕਰਕੇ ਸਤ ਸਰੂਪ ਦਾ ਮਿਲਾਪ ਹੁੰਦਾ ਹੈ। ਨਾਨਕ ਵਾਹ ਵਾਹ ਕਰਤਿਆ ਪ੍ਰਭ ਪਾਇਆ, ਕਰਮ ਪਰਾਪਤ ਹੋਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸਚਰਜ ਤੋਂ ਵੀ ਅਸਚਰਜ ਰੂਪ waheguru ਦਾ ਜਾਪ ਕਰਦਿਆਂ ਪ੍ਰਭੂ ਪਿਆਰੇ ਪਰਮੇਸ਼ਰ ਨੂੰ ਪਾ ਲਈਦਾ ਹੈ, ਪਰੰਤੂ ਇਹ ਦਾਤ ਕਰਮਾਂ ਭਾਗਾਂ ਜਾਂ ਗੁਰਾਂ ਦੀ ਕਰਮ ਬਖਸ਼ਿਸ਼ ਨਾਲ ਪ੍ਰਾਪਤ ਹੁੰਦੀ ਹੈ। ਮਹੱਲਾ ਤੀਜਾ। ਵਾਹ ਵਾਹ ਕਰਤੀ ਰਸਨਾ ਸ਼ਬਦ ਸੁਹਾਈ। waheguru waheguru ਕਰਦੀ ਹੋਈ ਗੁਰਮੁਖ ਜਨਾਂ ਦੀ ਰਸਨਾ ਜੀਭਾ ਗੁਰਾਂ ਦੁਆਰਾ ਜਾਂ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਸ਼ੋਭਨੀਕ ਹੋ ਗਈ ਹੈ। ਪੂਰੈ ਸ਼ਬਦ ਪ੍ਰਭ ਮਿਲਿਆ ਆਈ। ਪੂਰਨ ਗੁਰੂ ਸਾਹਿਬ ਜੀ ਦੇ ਬਖਸ਼ੇ ਹੋਏ ਉਪਦੇਸ਼ ਭਾਵ waheguru ਮੰਤਰ ਨੂੰ ਜਪਣ ਕਰਕੇ ਪਰਮੇਸ਼ਰ ਆਪ ਆ ਕੇ ਮਿਲਦਾ ਹੈ। ਵਡਭਾਗੀਆਂ ਵਾਹ ਵਾਹ ਮੋਹ ਕਢਾਈ। ਜੋ ਵੱਡੇ ਭਾਗਾਂ ਵਾਲੇ ਪੁਰਖ ਹਨ, ਉਹਨਾਂ ਦੇ ਮੁਖੋਂ ਪ੍ਰਭੂ ਆਪ waheguru waheguru ਕਢਵਾਉਂਦਾ ਹੈ। ਵਾਹ ਵਾਹ ਕਰਹਿ ਸੇਈ ਜਨ ਸੋਹਣੇ, ਤਿਨ ਕਉ ਪਰਜਾ ਪੂਜਣ ਆਈ। ਹਾਂ, ਜੋ ਵਾਹੋ ਵਾਹੋ waheguru waheguru ਗੁਰਮੰਤਰ ਦਾ ਜਾਪ ਕਰਦੇ ਹਨ, ਉਹੀ ਜਨ ਪੁਰਖ ਸੋਹਣੇ ਸੁੰਦਰ ਸ਼ੋਭਨੀਕ ਆ, ਉਹ ਪਿਆਰੇ ਹਨ। ਉਹਨਾਂ ਤਾਈਂ ਤਾਂ ਸਾਰੀ ਪਰਜਾ ਰਈਅਤ ਭਾਵ ਦੁਨੀਆ ਹੀ ਪੂਜਣ ਵਾਸਤੇ ਆਉਂਦੀ ਹੈ। ਵਾਹ ਵਾਹ ਕਰਮ ਪ੍ਰਾਪਤ ਹੋਵੈ, ਨਾਨਕ ਦਰ ਸੱਚੈ ਸੋਭਾ ਪਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ waheguru waheguru ਮੰਤਰ ਦੀ ਪ੍ਰਾਪਤੀ ਕਰਮ ਮਿਹਰ ਭਾਗਾਂ ਨਾਲ ਹੁੰਦੀ। ਜਿਨ੍ਹਾਂ ਨੂੰ ਪ੍ਰਾਪਤੀ ਹੋ ਜਾਂਦੀ, ਉਹ ਸੱਚੇ ਪਰਮੇਸ਼ਰ ਦੇ ਦੁਆਰ ਸੱਚਖੰਡ ਸਤਸੰਗਤ ਜਾਂ ਗਿਆਨ ਵਿੱਚ ਸਥਿਤ ਹੋ ਕੇ ਸੋਭਾ ਵਡਿਆਈ ਪਾਉਂਦੇ ਆ। ਪੌੜੀ। ਬੱਜਰ ਕਪਾਟ ਕਾਇਆ ਗੜ ਭੀਤਰ, ਕੂੜ ਕੁਸਤ ਅਭਿਮਾਨੀ। ਇਸ ਕਾਇਆ ਸਰੀਰ ਰੂਪੀ ਗੜ੍ਹ ਕਿਲੇ ਦੇ ਭੀਤਰ ਵਿੱਚ ਪੰਜਾਂ ਕੋਸ਼ਾਂ ਰੂਪੀ ਬੱਜਰ ਪੱਥਰ ਦੇ ਸਖਤ ਕਪਾਟ ਤਖਤੇ ਲੱਗੇ ਹੋਏ ਆ, ਜਿਸ ਕਰਕੇ ਅਭਿਮਾਨੀ ਹੰਕਾਰੀ ਜੀਵ ਝੂਠ ਬੋਲਣ ਅਤੇ ਕੁਸੱਤ ਛਲ ਫਰੇਬ ਖੋਟੇ ਕਰਮ ਕਰਦੇ ਆ। ਭਰਮ ਭੂਲੇ ਨਦਰ ਨ ਆਵਨੀ, ਮਨਮੁਖ ਅੰਧ ਅਗਿਆਨੀ। ਉਹਨਾਂ ਅੰਨੇ ਤੇ ਅਗਿਆਨੀ ਗਿਆਨ ਤੋਂ ਹੀਣੇ ਮਨਮੁਖ ਪੁਰਸ਼ਾਂ ਨੂੰ ਭਰਮ ਵਿੱਚ ਭੁੱਲਣ ਕਰਕੇ ਸਰੀਰ ਰੂਪੀ ਕਿਲੇ ਦੇ ਤਖਤੇ ਜਾਂ ਪਰਮੇਸ਼ਰ ਨਜ਼ਰ ਵਿੱਚ ਨਹੀਂ ਆਉਂਦਾ। ਉਪਾਇ ਕਿਤੈ ਨ ਲੱਭਨੀ, ਕਰ ਭੇਖ ਥਕੇ ਭੇਖਵਾਨੀ।
ਕਿਸੇ ਵੀ ਯਤਨ ਕਰਕੇ ਉਹ ਕਿਵਾੜ ਨਹੀਂ ਲੱਭਦੇ, ਕਿਉਂਕਿ ਅਨੇਕਾਂ ਭੇਖਵਾਨੀ ਭੇਖਾਂ ਨੂੰ ਧਾਰਨ ਵਾਲੇ ਭੇਖ ਬਣਾ ਬਣਾ ਕਰਕੇ ਥੱਕ ਗਏ ਆ। ਗੁਰ ਸਬਦੀ ਖੋਲਾਈਅਨ ਹਰ ਨਾਮ ਜਪਾਨੀ। ਪਰਮੇਸ਼ਰ ਦੇ ਨਾਮ ਨੂੰ ਜਪ ਕੇ ਤੇ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਕਿਸੇ ਗੁਰਮੁਖ ਨੇ ਉਹ ਕਿਵਾੜ ਖੋਲਾਈਅਨ ਖੋਲ੍ਹਣੇ ਕੀਤੇ ਆ। ਹਰ ਜੀਉ ਅੰਮ੍ਰਿਤ ਬਿਰਖ ਹੈ ਜਿਨ ਪੀਆ ਤੇ ਤ੍ਰਿਪਤਾਨੀ। ਹੇ ਭਾਈ, ਹਰੀ ਪਰਮੇਸ਼ਰ ਜੀ ਤਾਂ ਅੰਮ੍ਰਿਤ ਫਲ ਦਾ ਬ੍ਰਿਛ ਹਨ, ਅੰਮ੍ਰਿਤ ਅਮਰ ਮੁਕਤ ਰੂਪੀ ਬ੍ਰਿਛ ਹਨ। ਜਿਨ੍ਹਾਂ ਨੇ ਇਸ ਅੰਮ੍ਰਿਤ ਬ੍ਰਿਛ ਦੇ ਰਸ ਨੂੰ ਪੀਤਾ ਹੈ ਤੇ ਉਹ ਤ੍ਰਿਪਤਾਨੀ ਤ੍ਰਿਪਤ ਹੋ ਗਏ ਆ। ਸਲੋਕ ਮਹੱਲਾ ਤੀਜਾ। ਵਾਹ ਵਾਹ ਕਰਤਿਆ ਰੈਣ ਸੁਖ ਵਿਹਾਏ। ਹੇ ਭਾਈ, ਅਚਰਜ ਰੂਪ ਵਾਹੋ ਪ੍ਰੇਰਕ ਰੂਪ waheguru ਦਾ ਸਿਮਰਨ ਕਰਦਿਆਂ ਕਰਦਿਆਂ ਅਵਸਥਾ ਰੂਪੀ ਰੈਣ ਪ੍ਰਤੱਖ ਰਾਤ ਵੀ ਸੁੱਖਾਂ ਨਾਲ ਬਤੀਤ ਹੁੰਦੀ ਹੈ। ਵਾਹ ਵਾਹ ਕਰਤਿਆ ਸਦਾ ਆਨੰਦ ਹੋਵੈ ਮੇਰੀ ਮਾਏ। ਹੇ ਮੇਰੀ ਮਾਏ, ਮੇਰੀ ਮਾਤਾ ਪਿਤਾ ਰੂਪ ਸੰਤ ਜਨੋ, ਵਾਹੋ ਵਾਹੋ waheguru waheguru ਕਰਦਿਆਂ ਸਦੀਵ ਕਾਲ ਰਹਿਣ ਵਾਲਾ ਆਨੰਦ ਪ੍ਰਾਪਤ ਹੁੰਦਾ ਹੈ। ਵਾਹ ਵਾਹ ਕਰਤਿਆ ਹਰ ਸਿਉ ਲਿਵ ਲਾਏ। waheguru waheguru ਕਰਦਿਆਂ ਹੀ ਪਰਮੇਸ਼ਰ ਦੇ ਨਾਲ ਲਿਵ ਬਿਰਤੀ ਲੱਗ ਜਾਂਦੀ ਹੈ। ਵਾਹ ਵਾਹ ਕਰਮੀ ਬੋਲੇ ਬੋਲਾਏ। ਜਿਸ ਉੱਪਰ ਗੁਰੂ ਸਾਹਿਬ ਜੀ ਕਰਮੀ ਮਿਹਰ ਕਰਕੇ ਆਪ ਬੋਲ ਆਏ ਬੁਲਾਉਣ, ਉਹੀ ਵਾਹੋ waheguru waheguru ਬੋਲਦੇ ਆ। ਵਾਹ ਵਾਹ ਕਰਦਿਆ ਸੋਭਾ ਪਾਏ। waheguru waheguru ਕਰਦਿਆਂ ਮਨੁੱਖ ਲੋਕ ਪਰਲੋਕ ਵਿੱਚ ਸੋਭਾ ਵਡਿਆਈ ਪਾਉਂਦਾ ਹੈ। ਨਾਨਕ ਵਾਹ ਵਾਹ ਸਤ ਰਜਾਏ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਜੋ waheguru waheguru ਮੰਤਰ ਦਾ ਜਾਪ ਕਰਨਾ ਹੈ, ਇਹੋ ਸੱਚੇ ਤ੍ਰੈ ਕਾਲ ਅਬਾਦ ਰੂਪ ਪ੍ਰਭੂ ਦੀ ਰਜਾਏ ਆਗਿਆ ਹੈ। ਮਹੱਲਾ ਤੀਜਾ। ਵਾਹ ਵਾਹ ਬਾਣੀ ਸੱਚ ਹੈ, ਗੁਰਮੁਖ ਲੱਧੀ ਭਾਲ। ਹੇ ਭਾਈ, ਜੋ waheguru waheguru ਮੰਤਰ ਦਾ ਉਚਾਰਨ ਕਰਨਾ ਹੈ, ਇਹ ਸੱਚੇ ਅਕਾਲ ਪੁਰਖ ਦੀ ਬਾਣੀ ਹੈ, ਜੋ ਗੁਰਮੁਖ ਜਨਾਂ ਨੇ ਭਾਲ ਢੂੰਡ ਕੇ ਲੱਭੀ ਭਾਵ ਪ੍ਰਾਪਤ ਕੀਤੀ ਹੈ। ਵਾਹ ਵਾਹ ਸਬਦੇ ਉਚਰੈ, ਵਾਹ ਵਾਹ ਹਿਰਦੈ ਨਾਲ। ਇਸ ਕਰਕੇ ਹਰੇਕ ਗੁਰਸਿੱਖ waheguru waheguru ਉਪਦੇਸ਼ ਨੂੰ ਰਸਨਾ ਕਰਕੇ ਉਚਰੈ ਹੁੰਦਾ ਉਚਾਰਨ ਕਰੇ ਅਤੇ waheguru waheguru ਮੰਤਰ ਨੂੰ ਮਨ ਦੇ ਨਾਲ ਵੀ ਸਿਮਰਨਾ ਕਰੇ। ਜਿਵੇਂ ਸੰਗਤ ਵਿੱਚ ਬੈਠੇ ਹੋਈਏ, ਮਹਾਂਪੁਰਖ ਦੱਸਿਆ ਕਰਦੇ ਆ ਕਿ ਉਦੋਂ ਮਨ ਦੇ ਨਾਲ waheguru waheguru ਮਨ ਦੇ ਵਿੱਚ ਕਰੀ ਜਾਓ। ਕਥਾ ਚੱਲ ਰਹੀ, ਕਥਾ ਸੁਣ ਰਹੇ, ਕੀਰਤਨ ਸੁਣ ਰਹੇ, ਨਾਲ waheguru ਮਨ ਵਿੱਚ ਕਰੋ।
ਵਾਹੁ ਵਾਹੁ ਕਰਤਿਆ ਹਰ ਪਾਇਆ, ਸਹਜੇ ਗੁਰਮੁਖ ਭਾਲ। ਹੇ ਭਾਈ, waheguru waheguru ਕਰਦਿਆਂ ਗੁਰਮੁਖ ਜਨਾਂ ਨੇ ਸੁਤੇ ਸਿੱਧ ਹੀ ਪਰਮੇਸ਼ਰ ਨੂੰ ਭਾਲ ਲੱਭ ਕੇ ਪਾ ਲਿਆ ਹੈ। ਸੇ ਵਡ ਭਾਗੀ ਨਾਨਕਾ ਹਰ ਹਰ ਹਿਰਦੈ ਸਮਾਲ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਸੇ ਉਹ ਵੱਡਿਆਂ ਭਾਗਾਂ ਵਾਲੇ ਵਡਭਾਗੀ ਪੁਰਸ਼ ਆ ਜੋ waheguru waheguru ਪਰਮੇਸ਼ਰ ਨੂੰ ਆਪਣੇ ਹਿਰਦੇ ਵਿੱਚ ਸੰਭਾਲਦੇ ਯਾਦ ਕਰਦੇ ਆ। ਪੌੜੀ। ਏ ਮਨ ਅਤ ਲੋਭੀਆ, ਏ ਮਨਾ ਅਤ ਲੋਭੀਆ, ਨਿਤ ਲੋਭੇ ਰਾਤਾ। ਹੇ ਮਨਾ, ਤੂੰ ਅਤਿਅੰਤ ਹੀ ਲਾਲਚੀ ਲੋਭੀ ਹੈ, ਨਿਤਾ ਪ੍ਰਤੀ ਪਦਾਰਥਾਂ ਦੇ ਲੋਭੇ ਲੋਭ ਵਿੱਚ ਰੰਗਿਆ ਰਹਿੰਦਾ। ਮਾਇਆ ਮਨਸਾ ਮੋਹਣੀ ਦਹਿ ਦਿਸ ਫਿਰਾਤਾ। ਮਾਇਆ ਦੀ ਮੋਹਣੀ ਮੋਹ ਲੈਣ ਵਾਲੀ ਵਾਸ਼ਨਾ ਮਨਸਾ ਇੱਛਾ ਵਿੱਚ ਲੱਗਾ ਹੋਇਆ ਦਸੇ ਦਿਸ਼ਾਵਾਂ ਵਿੱਚ ਫਿਰਦਾ ਰਹਿੰਦਾ ਹੈ। ਅੱਗੈ ਨਾਉ ਜਾਤ ਨ ਜਾਇਸੀ, ਮਨ ਮੁਖ ਦੁਖ ਖਾਤਾ। ਹਾਂ, ਅੱਗੇ ਪਰਲੋਕ ਵਿੱਚ ਵੱਡਾ ਨਾਮ ਤੇ ਉੱਚੀ ਜਾਤੀ ਆਦਿ ਨਹੀਂ ਜਾਣਗੇ, ਜਿਸ ਕਰਕੇ ਬੇਮੁਖ ਪੁਰਸ਼ ਅੱਗੇ ਦੁੱਖ ਕਸ਼ਟ ਹੀ ਖਾਂਦਾ ਹੈ, ਕਿਉਂਕਿ ਅੱਗੇ ਜਾਤ ਨ ਜੋਰ ਹੈ, ਅੱਗੇ ਜੀਉ ਨਵੇ। ਮਨਮੁਖ ਦੁੱਖਾਂ ਦਾ ਟੋਆ ਬਣਿਆ ਹੋਇਆ ਹੈ। ਰਸਨਾ ਹਰ ਰਸ ਨ ਚਖਿਓ, ਫੀਕਾ ਬੋਲਾਤਾ। ਉਸ ਪੁਰਸ਼ ਨੇ ਜੀਭਾ ਕਰਕੇ ਪਰਮੇਸ਼ਰ ਦੇ ਨਾਮ ਦੇ ਰਸ ਸਵਾਦ ਨੂੰ ਚਖਿਓ, ਚਖਣਾ ਭਾਵ ਧਾਰਨ ਨਹੀਂ ਕੀਤਾ ਹੁੰਦਾ, ਫਿੱਕੇ ਅਰਥਾਤ ਬੇਰਸੀ ਵਾਲੇ ਬਚਨ ਹੀ ਬੋਲਦਾ। ਜਿਨਾ ਗੁਰਮੁਖ ਅੰਮ੍ਰਿਤ ਚਾਖਿਆ, ਸੇ ਜਨ ਤ੍ਰਿਪਤਾਤਾ। ਜਿਨ੍ਹਾਂ ਗੁਰਮੁਖ ਜਨਾਂ ਨੇ ਅੰਮ੍ਰਿਤ ਨਾਮ ਰਸ ਨੂੰ ਚਖਣਾ ਭਾਵ ਧਾਰਨਾ ਕੀਤਾ ਹੈ, ਉਹ ਗੁਰਮੁਖ ਜਨ ਤ੍ਰਿਪਤ ਹੋ ਗਏ ਹਨ। ਸ਼ਲੋਕ ਮਹੱਲਾ ਤੀਜਾ। ਅੱਗੇ ਪ੍ਰਸ਼ਨ ਸੀ, ਹੇ ਮਹਾਰਾਜ ਜੀ, ਵਾਹੋ ਵਾਹੋ ਸ਼ਬਦ ਦੇ ਅਰਥ ਕੀ ਹਨ? ਸਤਿਗੁਰੂ ਕਿਰਪਾ ਕਰਕੇ ਦੱਸ ਰਹੇ ਆ। ਵਾਹੁ ਵਾਹੁ ਤਿਸਨੂੰ ਆਖੀਐ, ਜੇ ਸੱਚਾ ਗਹਿਰ ਗੰਭੀਰ। ਹੇ ਗੁਰਸਿੱਖੋ, ਉਸ ਨੂੰ waheguru waheguru ਕਹੀਦਾ ਹੈ ਜਿਹੜਾ ਨਾਸ਼ ਤੋਂ ਰਹਿਤ, ਗਹਿਰ ਨਿਰਹੱਲ ਤੇ ਗੰਭੀਰ ਡੂੰਘਾ ਹੈ। ਵਾਹੁ ਵਾਹੁ ਤਿਸਨੂੰ ਆਖੀਐ, ਜੇ ਗੁਣ ਦਾਤਾ ਮਤ ਧੀਰ। ਹੇ ਭਾਈ, waheguru waheguru ਉਸ ਨੂੰ ਆਖੀਦਾ ਕਹੀਦਾ ਵਾ ਜਿਹੜਾ ਸਾਰਿਆਂ ਗੁਣਾਂ ਦੇ ਦੇਣ ਵਾਲਾ ਅਤੇ ਮਤ ਬੁੱਧ ਦਾ ਧੀਰਜਵਾਨ, ਧੀਰਜਤਾ ਵਾਲੀ ਬੁੱਧ ਤੇ ਗਿਆਨ ਆਦਿ ਗੁਣਾਂ ਨੂੰ ਦੇਣ ਵਾਲਾ ਹੈ।
ਵਾਹੁ ਵਾਹੁ ਤਿਸਨੋ ਆਖੀਐ ਜੇ ਸਭ ਮਹਿ ਰਹਿਆ ਸਮਾਏ। waheguru waheguru ਉਸ ਨੂੰ ਆਖੀਦਾ ਕਹੀਦਾ ਜਿਹੜਾ ਸਾਰਿਆਂ ਵਿੱਚ ਹੀ ਸਮਾ ਰਿਹਾ। ਵਾਹ ਵਾਹ ਤਿਸਨੋ ਆਖੀਐ ਜੇ ਦੇਦਾ ਰਿਜਕ ਸਬਾਹੇ। waheguru waheguru ਉਸ ਨੂੰ ਕਹੀਦਾ ਜਿਹੜਾ ਸਾਰਿਆਂ ਦੇ ਤਾਈਂ ਰਿਜਕ ਰੋਜੀ ਦੇਣ ਕਰਦਾ ਹੈ। ਨਾਨਕ ਵਾਹੁ ਵਾਹੁ ਇੱਕੋ ਕਰ ਸਾਲਾਹੀਐ ਜੇ ਸਤਿਗੁਰ ਦੀਆ ਦਿਖਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇੱਕੋ ਅਦਵੈਤ ਰੂਪ ਪਰਮੇਸ਼ਰ ਨੂੰ waheguru waheguru ਸਿਮਰਨ ਕਰਕੇ ਸਲਾਹੁਣਾ ਕਰੀਏ, ਜਿਹੜਾ ਪਰਮੇਸ਼ਰ ਸਤਿਗੁਰਾਂ ਨੇ ਸਾਖਿਆਤ ਕਰਕੇ ਦਿਖਾ ਦਿੱਤਾ ਹੈ। ਮਹੱਲਾ ਤੀਜਾ। ਵਾਹ ਵਾਹ ਗੁਰਮੁਖ ਸਦਾ ਕਰਹਿ, ਮਨਮੁਖ ਮਰਹਿ ਬਿਖ ਖਾਏ। ਗੁਰਮੁਖ ਜਨ ਹਮੇਸ਼ਾ ਹੀ waheguru waheguru ਦਾ ਸਿਮਰਨ ਕਰਦੇ ਆ ਅਤੇ ਇਸ ਦੇ ਉਲਟ ਮਨਮੁਖ ਬੇਮੁਖ ਪੁਰਸ਼ ਵਿਸ਼ਿਆਂ ਦੀ ਬਿਖ ਵੇਹੋ ਖਾਏ ਖਾ ਕਰਕੇ ਮਰ ਰਹੇ ਆ। ਉਹਨਾਂ ਵਾਹ ਵਾਹ ਨ ਭਾਵਈ ਦੁਖੇ ਦੁਖ ਵਿਹਾਏ। ਉਹਨਾਂ ਮਨਮੁਖਾਂ ਨੂੰ waheguru waheguru ਕਹਿਣਾ ਭਾਵਈ ਨਹੀਂ ਚੰਗਾ ਲੱਗਦਾ। ਉਹਨਾਂ ਦੀ ਸਾਰੀ ਅਵਸਥਾ ਦੁੱਖਾਂ ਹੀ ਦੁੱਖਾਂ ਵਿੱਚ ਵਹਾਏ ਬਤੀਤ ਹੁੰਦੀ ਹੈ। ਭਾਵ ਇੱਕ ਜੰਮਣ ਮਰਨ ਦਾ ਦੁੱਖ ਤੇ ਹੋਰ ਵਿਕਾਰਾਂ ਆਦਿ ਦੇ ਦੁੱਖ ਚਿੰਬੜੇ ਹੀ ਰਹਿੰਦੇ ਆ। ਗੁਰਮੁਖ ਅੰਮ੍ਰਿਤ ਪੀਵਣਾ ਵਾਹ ਵਾਹ ਕਰਹਿ ਲਿਵ ਲਾਏ। ਗੁਰਮੁਖ ਜਨ ਨਾਮ ਅੰਮ੍ਰਿਤ ਨੂੰ ਪੀਣਾ ਕਰਦੇ ਆ ਅਤੇ waheguru waheguru ਕਰਦੇ ਹੋਏ ਲਿਵ ਬਿਰਤੀ ਨੂੰ ਪਰਮੇਸ਼ਰ ਦੇ ਸਰੂਪ ਵਿੱਚ ਲਾਉਂਦੇ ਆ। ਨਾਨਕ ਵਾਹ ਵਾਹ ਕਰਹਿ ਸੇ ਜਨ ਨਿਰਮਲੇ, ਤ੍ਰਿਭਵਨ ਤ੍ਰਿਭਵਨ ਸੋਝੀ ਪਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ waheguru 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 ਕਰਦੇ ਹਨ ਜਿਹੜੇ ਉਹ ਜਨ ਪੁਰਸ਼ ਨਿਰਮਲੇ ਉੱਜਣ ਜੀਵਨ ਵਾਲੇ ਬਣ ਜਾਂਦੇ ਆ। ਭਾਵ ਤਿੰਨਾਂ ਭਵਨਾਂ ਮਾਤ ਸਵਰਗ ਪਤਾਲ ਲੋਕ ਦੀ ਗਿਆਤ ਨੂੰ ਪਾ ਲੈਂਦੇ ਆ। ਪੌੜੀ। ਹਰ ਕੈ ਭਾਣੈ ਗੁਰ ਮਿਲੈ ਸੇਵਾ ਭਗਤ ਬਨੀਜੈ। ਹੇ ਭਾਈ, ਪਰਮੇਸ਼ਰ ਦੇ ਭਾਣੇ ਹੁਕਮ ਅਨੁਸਾਰ ਗੁਰੂ ਸਾਹਿਬ ਜੀ ਮਿਲਦੇ ਆ, ਤਦ ਉਹਨਾਂ ਸਤਿਗੁਰਾਂ ਦੀ ਟਹਿਲ ਕਰਨ ਰੂਪ ਭਗਤੀ ਕਰਨੀ ਬਨੀਜੈ ਬਣਦੀ ਹੈ। ਹਰ ਕੈ ਭਾਣੈ ਹਰ ਮਨ ਵਸੈ ਸਹਿਜੇ ਰਸ ਪੀਜੈ। ਹੇ ਭਾਈ, ਪਰਮੇਸ਼ਰ ਦੇ ਭਾਣੇ ਹੁਕਮ ਅਨੁਸਾਰ ਪਰਮੇਸ਼ਰ ਆਪ ਗੁਰਾਂ ਦੁਆਰਾ ਮਨ ਹਿਰਦੇ ਵਿੱਚ ਵਸ ਜਾਂਦਾ ਹੈ, ਤਦ ਸੁਤੇ ਸਿੱਧ ਨਿਰਯਤਨ ਹੀ ਪਰਮੇਸ਼ਰ ਦੇ ਆਨੰਦ ਨੂੰ ਪੀਣਾ ਕਰੀਦਾ ਹੈ। ਹਰ ਕੈ ਭਾਣੈ ਸੁਖ ਪਾਈਐ ਹਰ ਲਾਹਾ ਨਿਤ ਲੀਜੈ।
ਹੇ ਭਾਈ, ਪਰਮੇਸ਼ਰ ਦੇ ਭਾਣੇ ਹੁਕਮ ਅਨੁਸਾਰ ਹੀ ਉਸ ਦੇ ਸੁਖ ਆਨੰਦ ਸਰੂਪ ਨੂੰ ਪਾਈਦਾ ਹੈ। ਇਸ ਕਰਕੇ ਨਿਤਾ ਪ੍ਰਤੀ ਹੀ ਪਰਮੇਸ਼ਰ ਦੇ ਨਾਮ ਦਾ ਲਾਭ ਲੈਣਾ ਕਰੀਏ। ਹਰ ਕੈ takht ਬਹਾਲੀਐ, ਨਿਜ ਘਰ ਸਦਾ ਵਸੀਜੈ। ਪਰਮੇਸ਼ਰ ਦੇ takht ਸਿੰਘਾਸਣ ਭਾਵ ਸਤ ਸੰਗਤ ਵਿੱਚ ਬੈਠਣਾ ਕਰੀਏ, ਫਿਰ ਹਰੀ ਦੇ ਸੱਚਖੰਡ ਰੂਪੀ takht ਤੇ ਬਹਾਲੇ ਜਾਈਦਾ ਹੈ ਅਤੇ ਨਿਜ ਸਵੈਰੂਪ ਰੂਪੀ ਘਰ ਵਿੱਚ ਹਮੇਸ਼ਾ ਵਸਣਾ ਕਰੀਦਾ ਹੈ। ਹਰ ਕਾ ਭਾਣਾ ਤਿਨੀ ਮੰਨਿਆ, ਜਿਨਾ ਗੁਰੂ ਮਿਲੀਜੈ। ਹੇ ਭਾਈ, ਪਰਮੇਸ਼ਰ ਦਾ ਭਾਣਾ ਹੁਕਮ ਉਹਨਾਂ ਗੁਰਮੁਖਾਂ ਨੇ ਹੀ ਮੰਨਣਾ ਕੀਤਾ ਹੈ ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਮਿਲ ਪੈਂਦੇ ਆ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।